ਮੰਗਲ ਡਾਕੂ ਸਿੰਘ ਕਿੰਨੇ ਵਜੇ ਆਇਆ ਸੀ ਕੱਲ?
ਕੱਲ ਮੈਂ 3:30।
5 ਵਜੇ।
4 ਕੀ?
5 ਵਜੇ ਆਈ ਸੀ ਕੱਲ ਕੁੜੀ।
5 ਵਜੇ ਤੱਕ ਤਾਂ ਪਾਣੀ ਆਣਾ ਸੀਗਾ। ਜਦੋਂ ਮੈਂ ਕਿਹਾ ਸੀ ਮੈਂ ਨਹਾਈ ਨਹੀਂ ਹਲੇ, ਮੈਂ ਕਿਹਾ ਉਧਰ ਘਰੇ ਲਾਈਟ ਗਈ ਹੋਈ ਆ, 5 ਵਜੇ ਪਾਣੀ ਆਏਗਾ।
ਫਿਰ 4:15 ਮੈਂ ਰਾਜਨ ਨੂੰ ਫੋਨ ਕਰਿਆ ਸੀ, 4:15 ਤੂੰ ਆਈ ਨਹੀਂ ਸੀ ਹਲੇ। ਤੇ ਆਪਾਂ ਹੁਣ ਰੈਡੀ ਖੜੇ ਆ, ਆਪਾਂ ਚੱਲੇ ਆ ਹੁਣ।
3:30 ਵਜੇ ਮੈਂ ਘਰੇ ਸੀਗੀ। ਆਪਾਂ ਚੱਲਿਆ।
ਹੈਂ, ਜੇ ਉਧਰੋਂ ਆਈ 3:30 ਆਈ ਸੀ, ਇਧਰੋਂ ਜਾਣ ਵੇਲੇ 1:30, 1:36। Why so much difference?
ਬਸ ਹੁਣ free, ਕਿਉਂਕਿ ਫ੍ਰੀ ਆ ਹੁਣ ਬਸ। ਹੁਣ ਕਿਹੜਾ ਸੋਣਾ, ਕੋਈ ਕੰਮ ਕਾਰ ਕਰ ਲੈ ਇੱਧਰ ਜਿਹੜੇ ਕਰਨੇ ਸੀ।
ਤੂੰ ਜਾ ਰਹੀ ਹੈ?
ਤੁਸੀਂ ਨਾ ਜਾਓ।
ਤੁਸੀਂ ਨਾ ਜਾਓ, ਤੁਸੀਂ ਜਾ ਰਹੇ ਹੋ, ਤੁਸੀਂ ਨਾ ਜਾਓ।
ਅਸੀਂ ਜਾਣਾ ਹੈ। ਅਸੀਂ ਜਾਣਾ ਹੈ।
ਚਲੋ ਆ ਸਕੂਟੀ ਬਾਹਰ ਕੱਢ ਦਈਏ। ਐਕਚੁਅਲੀ ਪ੍ਰੀਤ ਨੂੰ ਨਾ ਐਂ ਸਕੂਟੀ ਬਾਹਰ ਕੱਢਣੀ ਆਉਂਦੀ ਆ, ਸਿੱਧੀ ਨਹੀਂ ਕੱਢਣੀ ਆਉਂਦੀ। ਚੱਲ ਸਿੱਖ।
ਨਹੀਂ, ਮੈਂ ਗਿਰ ਜੂੰਗੀ।
ਚਲੋ ਮੈਂ ਸਕੂਟੀ ਬਾਹਰ ਕੱਢਦਾ। ਓਕੇ।
ਹਾਂਜੀ, ਖੁਸ਼ ਹੋ ਮੈਂ ਆ ਗਈ?
ਹਾਂਜੀ,
ਆ ਤਾਂ ਕਹਿੰਦੇ ਰੋਟੀ ਵੀ ਸਵਾਦ ਲੱਗਣ ਲੱਗੀ, ਮੂੰਹ ਦਾ ਟੇਸਟ ਵੀ ਆ ਗਿਆ ਹਨਾ।
ਹੋਰ ਕੀ
ਜਦੋਂ ਮੈਂ ਨਹੀਂ ਆਈ ਸੀ ਉਦੋਂ ਨਹੀਂ ਸਵਾਦ ਲੱਗ ਰਹੀ ਸੀ।
ਲੱਗ ਰਹੀ ਸੀ ਭੈਣ, ਨੀਂਦ ਆ ਗਈ।
ਮੰਮਾ ਨੂੰ ਕੀ ਹੋ ਗਿਆ?
ਇਹ ਕਾਹਦੀ ਖੁਸ਼ੀ ਅੜ ਗਈ ਉਹਨੂੰ?
ਇਹ ਖੁਸ਼ੀ ਮੈਂ ਤਾਂ ਚੜ ਗਿਆ ਜਿਵੇਂ ਮੂੰਹ ਘਰੇ ਆਈ ਹੈ ਮਸਾਂ ਮਸਾਂ ਇੰਨੇ ਦਿਨਾਂ ਬਾਅਦ।
ਲੈ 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 ਲੈ,
ਲੈ,
ਖੁਸ਼ੀ ਚ ਭੰਗੜੇ ਪਾ ਰਹੀ ਮੈਂ ਭੰਗੜੇ।
ਤੁਹਾਡੀ ਤਾਂ ਤਬੀਅਤ ਨਹੀਂ ਠੀਕ ਸੀਗੀ ਨਾਲੇ ਤੁਸੀਂ।
ਠੀਕ ਹੋ ਗਈ ਤੇਰਾ ਧਿਆਨ ਸਾਰ ਠੀਕ ਹੋ ਗਈ ਮੈਂ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਬੱਲੇ ਸ਼ੇਰਾ।
ਮੰਮਾ ਕਹਿੰਦੇ
ਆ ਸੀਸਿਆਂ ਦਾ ਸੂਟ ਪਾਇਆ ਤੇਰੇ ਕਰਕੇ ਅੱਜ ਮੇਰੀ ਨੂੰਹ ਮੈਨੂੰ ਵੱਧ ਵੱਧ ਦਿਖੇ ਸੀਸਿਆਂ ਚ। ਹੋਰ ਪੀ ਰਹੀ ਆ।
ਦੁੱਧ ਪੀ ਲਿਆ ਤੁਸੀਂ? ਪੀ ਲਓ ਫਿਰ। ਇੱਕ ਵਾਰ ਹੋਰ ਨੱਚ ਕੇ ਦਿਖਾ ਦਿਓ, ਮੈਂ ਨੱਚਦੇ ਸੀਗੇ। ਤੁਸੀਂ ਵੀ ਨੱਚ ਲਓ।
ਬਸ।
ਇਹ ਨੱਚਣਾ ਨਹੀਂ ਆਉਂਦਾ।
ਹਾਂ,
ਹਾਏ ਰੱਬਾ।
ਸੁਸਤੀ ਜੇ।
Good night, okay, bye bye, tata, good night, sleep, sleep best, sleep well.
ਹਾਂਜੀ, ਖੁਸ਼ ਹੋ ਮੈਂ ਆ ਗਈ?
ਹਾਂਜੀ, ਵਗ ਵੀ ਗਈ ਉਹ ਤਾਂ।
ਹੋਰ ਖੁਸ਼ੀ ਚੜਾਇਆ ਤਾਂ ਹੁਣ ਬੈਠੀ ਮਜੂਸ ਜੀ ਹੋਈ।
ਮਜੂਸ ਮਜੂਸ ਹੋਏ ਬੈਠੇ ਨੇ।
ਹੋਰ ਨਹੀਂ ਹੁਣ ਨੱਚਦੀ ਕੁੱਦਦੀ ਨਾ ਫਿਰਦੀ।
ਆਈ ਸੀ ਕੱਲ 5 ਵਜੇ, ਚਲੀ ਗਈ। ਜਿਵੇਂ ਤੁਸੀਂ ਪਹਿਲਾਂ ਵਾਲੀ ਕਲਿੱਪ 'ਚ ਦੇਖਿਆ, ਪੂਰਾ ਪੈਕ ਕਰੀ ਖੜੀ ਸੀ ਉਹਦੇ ਮੂੰਹ ਨੂੰ ਉਹ, ਮਤਲਬ ਪਹੁੰਚ ਗਈ ਸੀ 15-20 ਮਿੰਟ ਬਾਅਦ ਉਸ ਤੋਂ। ਤੇ ਕੱਲ ਆਈ ਸੀ 5 ਵਜੇ, ਅੱਜ ਚਲੀ ਗਈ 1:30 ਵਜੇ ਉਹ। ਤਾਂ ਮੰਮੀ ਮਜੂਸ ਹੋਏ ਬੈਠੇ ਨੇ।
ਮਜੂਸ ਹੋਈ ਬੈਠੀ ਆ ਮੈਂ ਕੱਲ ਹੁਣ ਭੰਗੜੇ ਬਾਰੀ ਤੇ ਆਈ ਸੀ, ਅੱਜ ਮਜੂਸ ਹੋਈ ਬੈਠੀ ਆ।
ਹਾਂ,
ਮਜੂਸ ਹੋ ਕੇ ਰੋਟੀ ਮੈਂ ਤਾਂ ਹੁਣ ਖਾਧੀ ਐ 3:30 ਵਜੇ।
ਕਿੰਨੇ ਵਜੇ? 3:30 ਵਜੇ ਸਵੇਰ ਦੀ ਰੋਟੀ।
ਹੋਰ ਜੀ ਨਹੀਂ ਕਰਿਆ ਰੋਟੀ ਖਾਣ ਨੂੰ, ਮੈਂ ਤਾਂ ਹੀ ਕਹਿੰਦਾ ਵੀ ਜਾਣਾ ਮੈਂ।
ਅੱਛਾ, ਮੈਂ ਤਾਂ ਵੀ ਉਦੋਂ ਹੀ ਖਾ ਲਈ ਸੀ ਜਦੋਂ ਆਏ ਸੀਗੇ। ਦੱਸਿਆ ਨੇ ਰਾਜਗੜ੍ਹ ਗਏ ਸੀ ਅਸੀਂ ਅੱਜ। ਤੇ ਕੀ ਕਰਨ ਗਏ ਸੀ ਆਪਾਂ? ਮੱਥਾ ਟੇਕਣ ਗਏ ਸੀ।
ਲੈ ਭੁੱਲ ਵੀ ਜਾਂਦਾ।
ਮੱਥਾ ਟੇਕਣ ਗਏ ਸੀ, ਮੱਥਾ ਟੇਕਣ ਗਏ ਸੀ। ਮੌਸ ਅੱਜ ਮੱਥਾ ਟੇਕਣ ਗਏ ਸੀਗੇ। ਐਂਡ ਫਿਰ ਆਉਂਦੇ ਹੋਏ ਅਸੀਂ ਕੁਝ ਖਾ ਕੇ ਆਏ ਹਾਂ। ਪ੍ਰੀਤ ਨੇ ਖਾਇਆ, ਮਤਲਬ ਮੈਂ ਵੀ ਖਾਇਆ, ਮੰਮੀ ਨੇ ਵੀ ਖਾਇਆ, ਪਰ ਅਸੀਂ ਘੱਟ ਖਾਇਆ, ਪ੍ਰੀਤ ਨੇ ਵੱਧ ਖਾਇਆ। ਉਸ ਕਰਕੇ ਪ੍ਰੀਤ ਰੋਟੀ ਨਹੀਂ ਖਾ ਕੇ ਗਈ, ਸਿੱਧਾ ਬਿਨਾਂ ਰੋਟੀ ਖਾਏ ਤੋਂ ਚਲੀ ਗਈ। ਮੈਨੂੰ ਰੋਟੀ ਪਾ ਕੇ ਦਿੱਤੀ ਸੀ ਉਹਨੇ, ਮੰਮੀ ਨੇ ਹੁਣ ਖਾਈ ਹੈ।
ਮੈਂ ਹੁਣ ਖਾਈ 3:30 ਵਜੇ।
ਅੱਛਾ।
ਪਤਾ ਨਹੀਂ ਤਾਂ ਹੀ ਸਿਰ ਦੁਖ ਰਿਹਾ, ਹੁਣ ਸਿਰ ਦੁਖੀ ਜਾ ਰਿਹਾ ਜਿੱਦਾਂ ਹੀ।
ਅੱਛਾ।
ਪਤਾ ਨਹੀਂ ਤੇਲ ਚੜ ਗਿਆ ਗੱਡੀ ਦਾ, ਹੁਣ ਸਮਝ ਨਹੀਂ ਆ ਰਿਹਾ ਵੀ ਮੇਰਾ ਇਹ ਤੇਲ ਚੜ੍ਹਨਾ ਦੁਖ ਰਿਹਾ।
ਤੇ ਹਾਂ, ਕਮੈਂਟ ਕਰਕੇ ਦੱਸ ਦਿਓ ਵੀ ਕਿਹਨੂੰ ਕਿਹਨੂੰ ਤੇਲ ਚੜ੍ਹਦਾ। ਮੰਮੀ ਨੂੰ ਤੇਲ ਬਹੁਤ ਚੜ੍ਹਦਾ ਬਈ ਗੱਡੀ ਦਾ, ਮਤਲਬ ਗੱਡੀ ਹੋਵੇ ਬੱਸ ਹੋਵੇ, ਡੀਜ਼ਲ ਗੱਡੀ ਜ਼ਿਆਦਾ ਚੜ੍ਹਦਾ, ਆਪਣੀ ਪੈਟਰੋਲ ਹੈ ਫਿਰ ਵੀ ਚੜ੍ਹ ਹੀ ਜਾਂਦਾ ਇਹਦਾ ਵੀ। ਤੇ ਬੱਸ 'ਤੇ ਤਾਂ ਤੁਸੀਂ ਪੁੱਛੋ ਹੀ ਨਾ। ਮੰਮੀ ਤੇ ਚਾਚੀ ਨੇ ਪਲਾਨ ਬਣਾਇਆ ਸੀ ਅੰਮ੍ਰਿਤਸਰ ਜਾਣ ਦਾ ਚਾਚਾ ਜੀ ਨਾਲ। ਚਾਚਾ ਜੀ ਐਨ ਟਾਈਮ 'ਤੇ ਪਲਾਨ ਕੈਂਸਲ ਕਰ ਗਏ ਤੇ ਮੰਮੀ ਨੇ ਵੀ ਕੈਂਸਲ ਕਰਨਾ ਪਿਆ ਮੰਮੀ ਦਾ ਵੀ। ਕਿਉਂ? ਕਿਉਂਕਿ ਮੰਮੀ ਬੱਸ 'ਤੇ ਜਾ ਹੀ ਨਹੀਂ ਸਕਦੇ। ਕਿਉਂ ਚੜ੍ਹਦਾ ਇੰਨਾ ਤੇਲ ਦੱਸੋ ਤੁਹਾਨੂੰ?
ਪਤਾ ਨਹੀਂ ਰੱਬ ਨੇ ਕਿਹੜਾ ਇਹੋ ਜਿਹਾ ਫਿਲਟਰ ਲਾਤਾ ਜਿਹੜਾ ਬਾਹਲਾ ਤੇਜ਼ ਖਿੱਚਦਾ।
ਤੇਲ ਤਾਂ ਇੰਨਾ ਮਹਿੰਗਾ ਹੋਇਆ ਪਿਆ, ਤੁਹਾਨੂੰ ਚੜ੍ਹ ਕਿਵੇਂ ਜਾਂਦਾ ਇਹ ਦੱਸੋ ਮੈਨੂੰ।
ਹਾਂ ਹੋਰ ਅਸੀਂ ਇੱਕ ਵਾਰ ਬੱਸ 'ਚ ਕਹਿ ਤਾ ਸੀ, ਬੱਸ ਵਾਲੇ ਭਾਈ ਨੇ ਉਹਨੂੰ ਕਿਹਾ ਵੀ ਟਾਕੀ ਕੋਲ ਬੈਠਣਾ ਤੇਲ ਚੜ੍ਹਦਾ ਹੈ ਹਨਾ।
ਹਾਂ। ਹੂੰ
ਮੈਂ ਨਹੀਂ, ਕਿਸੇ ਹੋਰ ਨੇ ਕਿਹਾ ਸੀ ਵੀ ਤੇਲ ਚੜ੍ਹਦਾ, ਮੈਂ ਟਾਕੀ ਕੋਲ ਬੈਠਣਾ ਹੈ।
ਹੂੰ
ਕਹਿੰਦਾ ਸੌਰੀ ਇੰਨਾ ਤੇਲ ਮਹਿੰਗਾ ਹੋਇਆ ਪਿਆ ਤੈਨੂੰ ਕਿੱਥੋਂ ਚੜੀ ਜਾਂਦਾ, ਕਹਿੰਦਾ ਤੇਲ ਤਾਂ ਬੱਸਾਂ 'ਚ ਮਸਾਂ ਪਾਉਣ ਨੂੰ ਮਿਲਦਾ।
ਹਾਂ।
ਤੇ ਇਹ ਚੜ੍ਹਦਾ ਹੈ ਤੇਲ ਬਈ, ਇਹ ਜਿਹਨੂੰ ਚੜ੍ਹਦਾ ਨਾ ਫਿਰ ਉਹਨੂੰ ਤਾਂ ਬਸ ਗੱਡੀ ਦੇ ਕੋਲ ਖੜ ਕੇ ਜਾ ਕੇ ਚੜ੍ਹਨ ਲੱਗ ਜਾਂਦਾ। ਪਰ ਇੰਨਾ ਹੁਣ ਚੜ੍ਹਨੋਂ ਹਟ ਗਿਆ ਸੀ ਮੈਨੂੰ, ਅੱਜ ਬਹੁਤ ਜ਼ਿਆਦਾ ਚੜ੍ਹਿਆ, ਪਤਾ ਨਹੀਂ ਮੈਂ ਬਿਮਾਰ ਕਰਕੇ, ਪਤਾ ਨਹੀਂ ਵੀ ਭੁੱਖਾ ਢਿੱਡ ਦੀ ਤਾਂ ਕਰਕੇ।
ਹੂੰ ਹੂੰ
ਹੁਣ ਤੁਸੀਂ ਸਾਰੇ ਦੱਸਿਓ ਵੀ ਇਹ ਭੁੱਖਿਆਂ ਨੂੰ ਜ਼ਿਆਦਾ ਚੜ੍ਹਦਾ ਹੈ ਰੋਟੀ ਨਾ ਖਾ ਕੇ ਕਿ ਰੋਟੀ ਖਾਣ ਤੋਂ ਬਾਅਦ ਜ਼ਿਆਦਾ ਚੜ੍ਹਦਾ ਹੈ?
ਮਤਲਬ ਕੋਈ ਸੋਲੂਸ਼ਨ ਹੋਵੇ ਇਹਦਾ, ਕਿਸੇ ਨੂੰ ਪਤਾ ਹੋਵੇ ਕਿ ਬੰਦੇ ਨੂੰ ਸਿੱਖਦੇ ਰਹਿਣਾ ਚਾਹੀਦਾ।
ਕੋਈ ਹੱਲ ਹੋਵੇ।
ਕੋਈ ਵੀ ਵਿਦਵਾਨ ਹੋਵੇ ਉਹ ਵੀ ਬੰਦਾ ਇਹੀ ਕਹਿੰਦਾ ਵੀ ਮੈਨੂੰ ਸਿਖਾਓ, ਹੋਰ ਸਿਖਾਓ। ਤਾਂ ਜਿਹੜੀ ਚੀਜ਼ ਸਾਨੂੰ ਨਾ ਪਤਾ ਹੋਵੇ ਉਹ ਦੱਸ ਦਿਓ ਕਮੈਂਟ 'ਚ ਵੀ ਕੀ ਪਤਾ ਉਹ ਚੀਜ਼ ਨਾਲ ਨਾ ਚੜ੍ਹਦਾ ਹੋਵੇ। ਕਈ ਕਹਿੰਦੇ ਨੇ ਹੁਣ ਅਖਬਾਰ ਦੇ ਉੱਪਰ ਬੈਠੋ ਨਹੀਂ ਚੜ੍ਹਦਾ, ਜਾਂ ਫਿਰ ਰੋਟੀ ਨਾ ਖਾਓ ਤਾਂ ਨਹੀਂ ਚੜ੍ਹਦਾ, ਜਾਂ ਫਿਰ ਰੋਟੀ ਤੋਂ ਮਤਲਬ ਟਰੈਵਲ ਤੋਂ ਪਹਿਲਾਂ ਇੱਕ ਗੋਲੀ ਜਿਹੀ ਆਉਂਦੀ ਉਹ ਖਾਓ ਉਹਦੇ ਨਾਲ ਨਹੀਂ ਚੜ੍ਹਦਾ। ਪਰ ਸਾਰਾ ਕੁਝ ਵਰਤਿਆ ਹੋਇਆ ਮੰਮੀ ਨੂੰ ਫਿਰ ਵੀ ਚੜ੍ਹ ਜਾਂਦਾ।
ਹਾਂ ਮੈਨੂੰ ਕਹਿੰਦੇ ਇੱਕ ਵਾਰ ਪਤਾ ਨਹੀਂ ਅਸੀਂ ਕਿੱਥੇ ਜਾਣਾ ਸੀ, ਇੱਥੋਂ ਰਾਜਗੜ੍ਹ ਜਾਣਾ ਸੀ, ਇੱਥੋਂ ਪਟਿਆਲੇ ਤੋਂ।
ਹੂੰ
ਕਹਿੰਦੇ ਜਾਣਾ ਸੀ ਭਾਦੜੇ ਮੱਥਾ ਟੇਕਣ, ਭੀਖੀ ਜਾਣਾ ਸੀ।
ਹੂੰ
ਕਹਿੰਦੇ ਵੀ ਇੱਕ ਗੋਲੀਆਂ ਲਿਆਂਦੀਆਂ ਦਵਾਈ ਜੀ, ਕਹਿੰਦੇ ਇਹ ਦਵਾਈ ਖਾ ਲਓ ਸਾਰੇ ਜਣੇ ਵੀ ਤੇਲ ਨਹੀਂ ਕਿਸੇ ਨੂੰ ਵੀ ਚੜ੍ਹਦਾ। ਪਟਿਆਲੇ ਤੋਂ ਭਾਖੜਾ ਕਿੰਨੀ ਕੁ ਦੂਰ ਹੈ, ਪਟਿਆਲੇ ਤੋਂ ਲਈ ਗੋਲੀ ਭਾਖੜਾ ਤੱਕ ਤਾਂ ਬੁਰਾ ਹਾਲ ਹੋ ਗਿਆ।
ਹੂੰ
ਮੈਂ ਕਿਹਾ ਇਸ ਤੋਂ ਚੰਗਾ ਤਾਂ ਮੈਂ ਗੋਲੀ ਤੋਂ ਵੀ ਨਹੀਂ ਠੀਕ ਸੀ, ਗੋਲੀ ਤੋਂ ਬਿਨਾਂ ਫਿਰ ਮੈਂ ਭਵਾਨੀਗੜ੍ਹ ਟੱਪ ਜਾਨੀ ਆ, ਕਹਿੰਦਾ ਮੈਂ ਰਾਜਗੜ੍ਹ ਨਹੀਂ ਟੱਪੀ।
ਹੂੰ
ਤਾਂ ਕਰਕੇ ਪਤਾ ਨਹੀਂ ਸਿਸਟਮ ਰੱਬ ਨੇ ਕਿਹੋ ਜਿਹਾ ਲਾਇਆ ਹੈ, ਬੇਕਾਰ ਤੇਲ ਖਿੱਚਦਾ ਜਿਹੜਾ ਦਾ ਇਹ ਚੜ੍ਹਦਾ, ਤੇਲ ਚੜ੍ਹ ਕੇ ਫਿਰ ਬਹੁਤ ਜ਼ਿਆਦਾ ਅਜੀਬ ਮਹਿਸੂਸ ਹੁੰਦਾ ਹੈ।
ਹਾਂ। ਹੂੰ
ਹੁਣ ਸੰਤਰਾ ਵੀ ਨਹੀਂ ਖਾ ਸਕਦੀ ਸੀ, ਸੰਤਰੇ ਨਾਲ ਉਤਰ ਜਾਂਦਾ ਤੇਲ ਵੈਸੇ ਸੰਤਰਾ।
ਹੂੰ ਮਸੰਮੀਆਂ ਲੱਗੀ ਹੋਈਆਂ ਆਪਣੇ ਪਿੰਡ, ਉਹਦੀ ਗੱਲ ਕਰ ਰਹੇ ਨੇ ਮੰਮੀ।
ਹਾਂ ਉਹ ਮਸੰਮੀ ਲੈ ਕੇ ਆਈ ਹੈ ਪ੍ਰੀਤ, ਤੇ ਉਹ ਵੀ ਨਹੀਂ ਖਾ ਸਕਦੀ ਸੀ ਕਿਉਂਕਿ ਬਿਮਾਰ ਚੱਲ ਰਹੀ ਹਾਂ ਹਲੇ, ਠੀਕ ਨਹੀਂ ਹੈਗੀ, ਤਬੀਅਤ ਸੈੱਟ ਨਹੀਂ ਹੈਗੀ ਨਾ।
ਹੂੰ ਹੂੰ ਬੁਖਾਰ, ਜ਼ੁਕਾਮ, ਕੋਲਡ, ਖਾਂਸੀ, ਉਹ ਹਿਸਾਬ ਆ।
ਮੈਂ ਹਾਂ ਆਹ ਮੌਸਮੀ ਜਿਹਾ ਬੁਖਾਰ ਹੈ, ਜਿਵੇਂ ਸੋਜਿਸ ਵਗੈਰਾ ਵੀ ਮੂੰਹ ਤੇ ਆ ਜਾਂਦੀ ਹੈ, ਉਵੇਂ ਵੀ ਹੋ ਜਾਂਦਾ ਹੈ।
ਹੂੰ
ਤੇ ਬਹੁਤ ਪਰੇਸ਼ਾਨ ਜੀ ਚੱਲ ਰਹੀ ਜ਼ਿੰਦਗੀ ਇਸ ਟਾਈਮ ਤਾਂ।
ਪਰੇਸ਼ਾਨ ਕਾਹਦੀ ਜ਼ਿੰਦਗੀ, ਬਸ ਉਹੀ ਬਿਮਾਰ ਕਰਕੇ ਹੀ ਹੋ।
ਸਰੀਰ ਕਿੰਨੀ ਜੇ ਬੰਦਾ ਬਿਮਾਰ ਹੋ ਪਰੇਸ਼ਾਨ ਹੈ। ਐ ਤੇ ਫਿਰ ਮੈਂ ਹਟ ਕੇ ਤਾਂ ਬਹਿੰਦੀ ਨਹੀਂ,
ਮੈਨੂੰ ਕਹਿ ਰਹੇ ਹੋ ਤੁਸੀਂ ਇਹ ਗੱਲ, ਮੈਨੂੰ ਕਹਿ ਰਹੇ ਹੋ? ਸਭ ਤੋਂ ਪਹਿਲਾਂ ਇਸ ਘਰ 'ਚ ਬਿਮਾਰ ਮੈਂ ਹੀ ਹੋਇਆ ਸੀ।
ਇਹ ਨੀ ਲਾਈ ਲਾਗ ਦੀ ਬਿਮਾਰੀ ਮੈਨੂੰ,
ਮੈਂ ਉੱਧਰ ਗਿਆ ਸੀ ਜਿਸ ਦਿਨ ਤੁਸੀਂ ਹੋਏ ਨਾ ਬਿਮਾਰ, ਮੈਂ ਉੱਧਰ ਗਿਆ ਹੋਇਆ ਸੀ, ਮੈਨੂੰ ਨਹੀਂ ਕਹਿ ਸਕਦੇ ਤੁਸੀਂ।
ਭਾਫ ਆਈ ਹੈ ਤੇਰੀ ਮੈਨੂੰ।
ਮੈਂ ਉੱਧਰ ਗਿਆ ਹੋਇਆ ਸੀ, ਮੈਂ ਆਪਣੇ ਸਹੁਰੇ ਗਿਆ ਹੋਇਆ ਸੀ, ਰਾਤ ਸਟੇ ਕੀਤੀ ਉੱਧਰ ਮੈਂ, ਤੇ ਸਟੇ ਕਰਕੇ ਮੈਂ ਕ੍ਰਿਕਟ ਖੇਡ ਕੇ ਵਾਪਸ ਆਇਆ, ਮੰਮੀ ਬਿਮਾਰ ਹੋ ਗਏ।
ਉਹ ਤਾਂ ਫਿਰ ਘਰ ਚ ਲੱਭਦਾ ਫਿਰਦਾ ਸੀ ਉਹ ਬੁਖਾਰ ਵੀ ਕਿੱਧਰ ਗਿਆ ਬੰਦਾ, ਤੂੰ ਹੈ ਨਹੀਂ ਤਾਂ ਹੈ ਨਹੀਂ।
ਹੋ ਹੋ ਮੈਂ ਬਿਮਾਰ ਹੀ ਸੀ ਉਸ ਟਾਈਮ, ਇਸ ਟਾਈਮ ਉੱਧਰ ਗਿਆ।
ਉਹ ਮੈਨੂੰ ਚਿੰਬੜ ਗਿਆ, ਮੈਨੂੰ ਚਿੰਬੜ ਗਿਆ ਉਹ।
ਸਭ ਤੋਂ ਪਹਿਲਾਂ ਮੈਂ ਹੋਇਆ, ਮੈਂ ਪਹਿਲੇ ਦਿਨ ਹੋਇਆ ਦਵਾਈ ਲੈ ਆਇਆ ਮੈਂ, ਪਰ ਇੱਕ ਦਿਨ ਫਰਕ ਪਿਆ, ਦੂਜੇ ਦਿਨ ਮੈਂ ਖਾ ਲਏ ਅੰਡੇ, ਬਸ ਫਿਰ ਕਮ ਬੈਕ ਹੋ ਗਿਆ ਸੀ ਬੁਖਾਰ ਦਾ।
ਮੈਂ ਤਾਂ ਕੁਛ ਵੀ ਨਹੀਂ ਖਾਇਆ, ਅੰਡੇ ਨਾ ਸੰਡੇ। ਅੱਗੇ ਮੈਂ ਇੱਕ ਵਾਰ ਦਵਾਈ ਲਿਆ ਕੇ ਠੀਕ ਹੋ ਜਾਂਦੀ ਆ, ਇਸ ਵਾਰ ਮੈਂ ਡਾਕਟਰ ਦੀ ਦਵਾਈ ਵੀ ਦੋ ਵਾਰ ਲੈ ਲਈ।
ਹੂੰ
ਇਸ ਅੱਗੇ ਮੈਂ ਲੈਣੀ ਆ ਇੱਕ ਇੱਕ ਜਾਂ ਦੋ ਦੋ ਖੁਰਾਕਾਂ, ਇਸ ਵਾਰ ਮੈਂ 6 ਖੁਰਾਕਾਂ ਲੈ ਲਈਆਂ, ਤਾਂ ਵੀ ਦਵਾਈ ਕੋਲ ਦੀ ਨਹੀਂ ਲੱਗਦੀ ਸੀ।
ਹੂੰ ਹੂੰ
ਹੁਣ ਆਪਾਂ ਦਵਾਈ ਛੱਡਤੀ ਵੀ ਜਦੋਂ ਉਹਨੇ ਠੀਕ ਹੋਣਾ ਹੋਊ ਉਦੋਂ ਹੋ ਜਾਊਗਾ। ਹੁਣ ਆਪਾਂ ਇਹ ਖਿੱਚਦੇ ਹਾਂ ਹੁਣ ਸਰੀਰ ਨੂੰ, ਕੰਮ ਕਾਰ ਐਂ ਕਰਦੇ ਹਾਂ।
ਨਾ ਰੀਲ 'ਚ ਅਸੀਂ ਬੜਾ ਨੱਚ ਰਹੇ ਸੀ, ਹੁਣ ਨੱਚ ਰਹੇ?
ਨਜ਼ਰ ਲੱਗ ਗਈ ਕੱਲ ਤਾਂ ਹੀ ਤਾਂ ਸਵੇਰ ਦਾ ਸਿਰ ਦੁਖੀ ਜਾ ਰਿਹਾ।
ਹੁਣ ਨਹੀਂ ਨੱਚ ਰਹੇ ਕਿ ਨੂੰਹ ਚਲੀ ਗਈ ਤਾਂ ਨਹੀਂ ਨੱਚ ਰਹੇ।
ਹੋਰ ਕੁਛ ਤਾਂ ਨੂੰਹ ਚਲੀ ਗਈ ਉਸ ਫਿਰ ਮੈਂ ਹਾਂ ਹੁਣ ਉਹਨੂੰ ਕਹਿ ਕੇ ਤੋਰਿਆ ਵੀ ਹੁਣ ਇਹ ਦਾਈਆਂ ਦੁਕੜੇ ਜੇ ਤਾਂ ਲਾ ਨਾ ਆ ਗਈ ਬਾਗੀ, ਆ ਗਈ ਬਾਗੀ।
ਹੁਣ ਉਹ ਆਊਗੀ ਤਾਂ ਪੱਕੀ ਆਊਗੀ। ਦਾਈਆਂ ਦੁੱਕੜੇ,
ਦੇਖ ਭਾਈ ਹੁਣ ਮੈਂ ਵੀ ਬਿਮਾਰ ਆ ਨਾ, ਤੇ ਹੁਣ ਤੂੰ ਪੱਕੀ ਆ ਜਾ।
ਕਿਉਂਕਿ ਆਉਣ ਜਾਣ ਜੋ ਵੀ ਹਰਾਸ ਹੁੰਦੀ ਹੈ, ਪਹਿਲਾਂ ਉੱਧਰੋਂ ਆਉਂਦੀ ਹੈ ਤਿਆਰੀਆਂ ਕਰਕੇ ਇੱਧਰ ਆ ਕੇ, ਫਿਰ ਇੱਧਰ ਨੂੰ ਤਿਆਰੀ ਕਰਕੇ ਹੁਣ ਉੱਧਰ ਗਈ ਹੈ, ਹਰਾਸਮੈਂਟ ਹੀ ਆ
ਤਾਂ ਹੀ ਹੁਣ ਉਹਨੂੰ ਕਹਿ ਵੀ ਠੰਡ ਠੰਡ ਹੁਣ ਆਪਣੇ ਘਰੇ ਬਹਿ ਜਾ ਟਿੱਕੇ।
ਜੀ। ਸੁਣ ਲਿਆ? ਠੰਡ ਠੰਡ ਹੁਣ ਘਰੇ ਬਹਿ ਚੁੱਪ ਕਰਕੇ ਟਿੱਕੇ।
ਹੋਰ ਠੰਡ ਠੰਡ ਤਾਂ ਕਿਤੇ ਨਹੀਂ ਕਿਸੇ ਨੂੰ ਜਾਣਾ ਚਾਹੀਦਾ, ਆਪਣੇ ਆਪਣੇ ਘਰੇ ਰਹੋ ਟਿੱਕੇ ਬਸ।
ਲੈ ਕਿਉਂ ਨਹੀਂ ਜਾਣਾ ਚਾਹੀਦਾ? ਵਿਆਹ ਤੋਂ ਬਾਅਦ ਅਸੀਂ 4 ਵਾਰ ਮਨਾਲੀ ਗਏ ਹਾਂ, ਠੰਡ 'ਚ ਗਏ ਹਾਂ, ਬਰਫ਼ 'ਚ ਸਨੋਫਾਲ ਦੇਖਣ।
ਉਹ ਗੱਲ ਵੱਖ ਤੀ।
ਹੁਣ ਥੋੜ੍ਹਾ ਸ਼ੌਂਕ ਇਹੋ ਜਿਹਾ ਹੋ ਗਿਆ ਵੀ ਕਾਹਨੂੰ ਯਾਰ, ਉਰੀ ਬਹੁਤ ਠੰਡ ਹੈ, ਗਰਮੀ 'ਚ ਹੋਵੇ ਬੰਦਾ ਮਨਾਲੀ ਮਨੂਲੀ ਤਾਂ ਗਰਮੀ 'ਚ, ਮਤਲਬ ਉਰੇ ਗਰਮੀ ਹੁੰਦੀ, ਉੱਥੇ ਠੰਡ ਸਰਦੀ ਹੁੰਦੀ ਹੈ। ਪਰ ਇੱਕ ਚੀਜ਼ ਮਾੜੀ ਲੱਗਦੀ ਉਦੋਂ, ਅੱਧੇ ਰਸਤੇ ਆ ਕੇ ਗਰਮੀ ਸ਼ੁਰੂ ਹੋ ਜਾਂਦੀ ਹੈ। ਜਦ ਮਨਾਲੀ ਤੋਂ ਬੰਦਾ ਵਾਪਸ ਆ ਰਿਹਾ ਹੋਵੇ, ਉਰੇ ਪਹੁੰਚ ਕੇ ਕੁੱਲੂ ਟੱਪ ਕੇ ਮੰਡੀ ਕੋਲ ਪਹੁੰਚ ਕੇ ਹੈ ਨਾ, ਇੱਥੇ ਮੰਡੀ ਗੁਰਦੁਆਰਾ ਸਾਹਿਬ ਹੈ, ਉੱਥੇ ਪਹੁੰਚ ਕੇ ਥੋੜ੍ਹੀ ਗਰਮੀ ਸ਼ੁਰੂ ਹੋ ਜਾਂਦੀ ਹੈ। ਉੱਥੇ ਜਾ ਕੇ ਲੱਗਦਾ ਯਾਰ ਹੁਣ ਪੰਜਾਬ 'ਚ ਆ ਕੇ ਹੋਰ ਗਰਮੀ ਹੋ ਜਾਣੀ ਹੈ, ਉਹ 'ਚ ਥੋੜ੍ਹਾ ਜਿਹਾ ਮੂਡ ਖਰਾਬ ਹੋ ਜਾਂਦਾ ਵਾ ਗਰਮੀ 'ਚ। ਇਹ ਨੁਕਸਾਨ ਹੈ। ਫਾਇਦਾ ਇਹ ਹੈ ਵੀ ਉੱਥੇ ਜਾ ਕੇ ਸਰਦੀ ਹੁੰਦੀ ਹੈ, ਮਣੀਕਰਨ ਸਾਹਿਬ ਹੋ ਗਿਆ, ਐਂਡ ਚਿਲਡ ਮੌਸਮ।
ਸਰਦੀਆਂ ਤਾਂ ਫਿਰ ਬਰਫ ਹੀ ਪੈਂਦੀ ਨੇ ਉਧਰ, ਹੋਰ ਤਾਂ ਕੀ ਹੁੰਦਾ ਹੈ।
ਹਾਂ, ਸਨੋਫਾਲ ਪੂਰੀ ਤਾਕੜੀ ਵਾਲੀ।
ਹਾਂ ਫਿਰ ਉਹ ਕੀ ਦੇਖਣਾ ਇੱਥੇ ਫਰਿੱਜ ਚੋਂ ਕੱਢ ਚਾਰ ਡਲੀਆਂ ਤਾਹਾਂ ਨੂੰ ਮਾਰ, ਫਿਰ ਉਹ ਬੋਲੋ।
ਮੰਮੀ ਉਸ ਜੋ ਹੁੰਦਾ ਨਾ ਜਿਵੇਂ ਆਹ ਹੁਣ ਕਮਰਾ ਵਾਈਟ ਹੈ, ਹੁਣ ਮੈਂ ਕੀ ਕਹਾਂ, ਪੂਰਾ ਵਾਈਟ ਹੁੰਦਾ ਆਲੇ ਦੁਆਲੇ, ਪੇੜ ਪੌਦੇ ਵਾਈਟ, ਗੱਡੀਆਂ ਵਾਈਟ, ਆਸਮਾਨ ਵਾਈਟ, ਲੋਕ ਵੀ ਵਾਈਟ।
ਫਿਰ ਫਾਇਦਾ ਕੀ ਉਹਦਾ ਵੈਸੇ ਦੇਖਣ ਦਾ?
ਬਸ ਸ਼ੌਂਕ ਸਨੋਫਾਲ ਇੱਕ ਵਾਰ ਤਾਂ ਦੇਖਣੀ ਚਾਹੀਦੀ ਜ਼ਿੰਦਗੀ 'ਚ, ਕੋਈ ਵੀ ਹੈ, ਇੱਕ ਵਾਰ ਤਾਂ ਦੇਖੋ।
ਮੈਂ ਤਾਂ ਇੱਕ ਵਾਰ ਵੀ ਨਹੀਂ ਦੇਖੀ, ਯਾਦ ਹੈ ਤੈਨੂੰ? ਯਾਦ ਹੈ ਤੈਨੂੰ ਜਦ ਆਪਾਂ ਗਏ ਤੇ
ਮੰਮੀ ਨੇ ਸਨੋਫਾਲ ਨਹੀਂ ਦੇਖੀ, ਪਰ ਮੰਮੀ ਨੇ ਉਹ ਮਾਹੌਲ ਦੇਖਿਆ ਹੋਇਆ ਵੀ ਸਾਰਾ ਕੁਝ ਚਿੱਟਾ ਹੈ।
ਸਾਰਾ ਪਰਿਵਾਰ ਦੇਖੋ ਦੇਖ ਲਓ, ਆ ਜਾਓ, ਦੇਖ ਲਓ, ਦੇਖ ਲਓ।
ਉਹਦਾ ਦੇਖਿਆ ਹੋਇਆ ਨਾ ਸਾਰਾ ਕੁਝ ਚਿੱਟਾ, ਪਹਾੜ ਚਿੱਟੇ, ਪੇੜ ਪੌਦੇ ਚਿੱਟੇ, ਪੈਂਦੀ ਨਹੀਂ ਦੇਖੀ, ਪਰ ਦੇਖੀ ਤਾਂ ਹੈ।
ਹਾਂ ਪੈਂਦੇ ਨਹੀਂ ਦੇਖੀ, ਪਰ ਮੈਂ ਜ਼ੋਰ ਲਾਇਆ ਤੇ ਬਥੇਰਾ ਤੁਸੀਂ ਮੈਨੂੰ, ਤਿੰਨੇ ਜਣੇ ਚਲੇ ਗਏ ਇਹ ਛੱਡ ਕੇ ਮੈਨੂੰ ਜਿੰਦਾ ਲਾ ਕੇ ਅੰਦਰ ਕਮਰੇ 'ਚ।
ਹਾਂ ਹਾਂ,
ਮੈਂ ਪਹਿਲਾਂ ਤੁਸੀਂ ਆਪ ਦੱਸੋ, ਸਾਰੇ ਸਮਝਦਾਰ ਹੋ, ਬੰਦੇ ਨੂੰ ਰਜਾਈ ਪਿਆਰੀ ਹੈ ਕਿ ਬਾਹਰ ਬਰਫ਼ ਦੇਖਣੀ ਪਿਆਰੀ ਹੈ?
ਰਾਤ ਨੂੰ 3 ਵਜੇ
ਰਜਾਈ ਪਿਆਰੀ ਹੈ ਆਪਾਂ ਰਜਾਈ ਲੈ ਕੇ ਪੈ ਹਾਂ
ਬਰਫ਼ ਦੇਖਣੀ। ਯਾਰ ਤੁਸੀਂ ਪੈਣ ਗਏ ਸੀ ਉੱਥੇ, ਹੈ ਨਾ, ਪੈਸਾ ਲਾ ਕੇ, ਤੇਲ ਲਾ ਕੇ, ਹੋਟਲ ਦਾ ਖਰਚਾ ਲਾ ਕੇ ਇੰਨਾ ਪੈਣ ਗਏ ਸੀ ਆਪਾਂ ਉੱਥੇ, ਨਹੀਂ ਨਾ?
ਮੈਂ ਪੈਣੇ ਗਈ ਸੀ, ਮੈਂ ਥੋੜਾ ਧੱਕੇ ਨਾਲ ਬਾਗੀ ਸੀ, ਆਪਾਂ ਤਾਂ ਪੈਣ ਗਏ ਸੀ, ਆਪਾਂ ਤਾਂ ਆਪਣੀ ਰਜਾਈ ਲੈ ਕੇ ਪਏ ਰਹੇ। ਇਹ ਆ ਕੇ ਬਾਅਦ ਚ ਦੇਖ ਇੰਨੀ ਬਰਫ਼ ਪਈ, ਇੰਨੀ ਬਰਫ਼ ਪਈ। ਇਹਨਾਂ ਨੇ ਵੀਡੀਓ ਬਣਾ ਲੈਂਦੀ, ਮੈਂ ਉਹ 'ਚ ਦੇਖ ਲਈ ਬਰਫ਼।
ਉਸ ਟਾਈਮ ਮਨਾਲੀ ਦਾ ਇੰਨਾ ਕਰੇਜ਼ ਸੀ ਨਾ ਮੈਨੂੰ, ਮਤਲਬ ਹੁਣ ਵੀ ਹੈਗਾ।
ਜੂਨ ਜੁਲਾਈ 'ਚ ਮੈਂ ਘਰਦਿਆਂ ਨਾਲ ਗਿਆ, ਚਾਚਾ ਜਦੋਂ ਚਾਚਾ ਚਾਚੀ ਨਾਲ ਗਏ ਸੀ ਮਨੀਕਰਨ ਸਾਹਿਬ ਜਾਣਾ ਸੀ, ਆਪਾਂ ਗਏ ਨਹੀਂ ਸੀ, ਰਿਵਾਲਸਰ ਚਲੇ ਗਏ ਸੀ।
ਵਾਲਸਰ ਗਏ ਤੇ ਉੱਪਰ ਨੈਣਾ ਦੇਵੀ ਗਏ ਤੇ
ਜੂਨ ਜੁਲਾਈ 'ਚ ਗਿਆ। ਜੂਨ ਜੁਲਾਈ ਤੋਂ ਬਾਅਦ 2 ਮਹੀਨੇ ਬਾਅਦ, 3 ਮਹੀਨੇ ਬਾਅਦ ਅਸੀਂ ਫੇਰ ਗਏ।
ਫੇਰ ਗਏ ਮਣੀਕਰਨ ਸਾਹਿਬ ਗਏ।
ਜਦ ਆਪਾਂ ਕਹਿ ਰਹੇ ਸੀ ਮਿਸ ਹੋ ਗਿਆ ਮਨੀਕਰਨ ਸਾਹਿਬ, ਜਾਣਾ ਹੀ ਜਾਣਾ। ਮਨੀਕਰਨ ਸਾਹਿਬ ਪਲੱਸ ਮਨਾਲੀ ਨਵੰਬਰ 'ਚ। ਇੱਕ ਮਹੀਨੇ ਬਾਅਦ ਦਸੰਬਰ 'ਚ ਫੇਰ ਗਿਆ ਮੁੰਡਿਆਂ ਨਾਲ।
ਤਿੰਨ ਵਾਰ ਗਿਆ।
ਤਿੰਨ ਵਾਰ ਗਿਆ 6 ਮਹੀਨੇ 5 ਮਹੀਨੇ 'ਚ ਤਿੰਨ ਵਾਰ ਮਨਾਲੀ। ਕਰੇਜ਼ ਟਾਈਮ ਟਾਈਮ ਦੀ ਗੱਲ ਹੁੰਦੀ ਹੈ। ਹੁਣ ਥੋੜ੍ਹਾ ਘੱਟ ਆ ਕਰੇਜ਼ ਮਨਾਲੀ ਦਾ, ਹੁਣ ਹੈਗਾ ਵੀ ਉੱਤਰਾਖੰਡ ਵੀ ਜਾ ਹੀ ਆਇਆ ਹੁੰਦਾ, ਹੇਮਕੁੰਟ ਸਾਹਿਬ ਦੋ ਵਾਰ ਜਾ ਆਇਆ ਮੈਂ। ਸੋ ਹੁਣ ਕਿਤੇ ਨਵੀਂ ਜਗ੍ਹਾ ਦੇਖਾਂਗੇ।
ਮੈਂ ਤਾਂ ਬਾਬਾ ਜੀ ਨੂੰ ਨਮਸਕਾਰ ਆਪਣੀ ਤਾਂ ਹੇਮਕੁੰਟ ਸਾਹਿਬ ਦੀ ਵੀ।
ਹੇਮਕੁੰਟ ਸਾਹਿਬ ਦੀ।
ਹਾਂ, ਕਿ ਮੈਨੂੰ ਪਤਾ ਨਾ ਮੇਰੇ ਸਰੀਰ ਦਾ। ਹੁਣ ਤਾਂ ਮੈਨੂੰ ਆਇਆ ਹੁਣ ਜੇ ਕੋਈ ਕਹੇ ਵੀ ਅੰਮ੍ਰਿਤਸਰ ਜਾਣਾ ਹੈ ਬੱਸ ਤੇ, ਬੱਸ ਤੇ ਨਹੀਂ ਜਾਂਦੀ। ਹਾਂ, ਗੱਡੀ ਜਾ ਸਕਦੀ ਹਾਂ ਵੀ ਜਿਹੜਾ ਕੋਈ ਮੈਨੂੰ ਗੱਡੀ ਰੋਕ ਲੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਜਦੋਂ ਮੈਂ ਕਹਾਂ ਰੋਕੋ, ਰੋਕ ਲੇ। ਤੇ ਜਾਂ ਮੈਂ ਜਾ ਸਕਦੀ ਹਾਂ ਟ੍ਰੇਨ ਤੇ।
ਠੀਕ ਆ, ਟ੍ਰੇਨ ਹੀ ਬੈਸਟ ਤੁਹਾਡੇ ਵਾਸਤੇ ਤਾਂ।
ਹਾਂ, ਟ੍ਰੇਨ ਤੇ ਹਲੇ ਮੈਂ ਇੱਕ ਥਾਂ ਮੈਂ ਜਾਣਾ ਹਲੇ, ਬਾਬਾ ਜੀ ਹਲੇ ਚਿੱਠੀ ਨਹੀਂ ਪਾ ਰਹੇ, ਹਲੇ ਬੁਲਾ ਨਹੀਂ ਰਹੇ।
ਠੀਕ ਆ, ਠੀਕ ਆ।
ਉੱਥੇ ਜਾਣਾ ਬਸ, ਜਦੋਂ ਬੁਲਾਣਗੇ ਉਦੋਂ ਜਾਊਂਗੀ।
ਅੱਜ ਸਵੇਰੇ ਵੀ ਅਸੀਂ ਵਲੌਗ ਬਣਾ ਸਕਦੇ ਸੀ ਪਰ ਬਣਾਇਆ ਨਹੀਂ। ਪਿੰਡ ਗਏ ਸੀ, ਕਾਫੀ ਕੁਝ ਕੀਤਾ, ਬਣਾਇਆ ਨਹੀਂ। ਸੋ ਕਿਉਂਕਿ ਇੱਕ ਤਾਂ ਤਬੀਅਤ ਨਹੀਂ ਠੀਕ ਮੇਰੀ, ਮੰਮੀ ਦੀ, ਅਤੇ ਪ੍ਰੀਤ ਨੇ ਵੀ ਉੱਧਰ ਜਾਣਾ ਸੀ, ਸੋ ਕਾਹਲੀ ਕਾਹਲੀ 'ਚ ਨਹੀਂ ਬਣਿਆ। ਓਕੇ, ਤਾਂ ਬਸ ਇਹ ਵਲੌਗ ਇੱਥੇ ਤੱਕ ਹੀ ਹੈ। ਮਿਲਦੇ ਹਾਂ ਆਪਾਂ ਕੱਲ੍ਹ ਵਾਲੀ ਵੀਡੀਓ 'ਚ। ਵਲੌਗ ਨਹੀਂ, ਵੀਡੀਓ ਹੈ ਇਹ, ਵਲੌਗ ਨਹੀਂ, ਵਲੌਗ ਨਹੀਂ, ਠੀਕ ਹੈ, ਵੀਡੀਓ ਹੈ। ਕੱਲ੍ਹ ਮਿਲਦੇ ਹਾਂ। Okay, bye bye. Bye bye ਕਰ ਦਿਓ।
ਬਾਏ।